ਅੱਗੇ ਕਹਿੰਦੇ ਇਹ ਭਾਜਪਾ ਦਾ ਅੰਦੋਲਨ ਆ, ਅੱਗੇ ਕਹਿੰਦੇ ਇਹ ਖਾਲਿਸਤਾਨੀ ਆ, ਉਦੋਂ ਅੱਗੇ ਕਹਿ ਰਹੇ ਆ ਇਹ ਕੱਲਾ ਪੰਜਾਬ ਦਾ ਅੰਦੋਲਨ ਆ। ਅਸੀਂ ਕਹਿੰਦੇ ਇੱਕ ਗੱਲ ਤਾਂ ਤੈਅ ਕਰ ਲਓ ਵੀ ਹੈ ਕੀ। ਸਰਕਾਰ ਨਾਲ ਰਲਿਆਂ ਤੇ 70,000 ਅਰਧ ਸੈਨਿਕ ਫੋਰਸ ਨਹੀਂ ਲਾਉਣੀ ਪੈਂਦੀ ਹੁੰਦੀ। ਸਰਕਾਰ ਨਾਲ ਰਲਿਆਂ ਤੇ ਮੰਗ ਕੇ ਦਿੱਲੀ ਵਿੱਚ ਜਗ੍ਹਾ ਮਿਲ ਜਾਣੀ ਸੀ, ਲੈ ਵੀ ਲੈਣੀ ਸੀ, ਮੁੜ ਵੀ ਆਉਣਾ ਸੀ। ਐਸਕੇਐਮ ਗੈਰ ਰਾਜਨੀਤਿਕ ਵਿੱਚ ਵੀ 100 ਤੋਂ ਵੱਧ ਜਥੇਬੰਦੀਆਂ, ਇਹ 200 ਤੋਂ ਪਲੱਸ ਦੇਸ਼ ਦੀਆਂ ਜਥੇਬੰਦੀਆਂ ਦਾ ਘੋਲ ਆ। ਇਹਨੂੰ ਦੋ ਵਿਅਕਤੀਆਂ ਤੇ ਦੋ ਜਥੇਬੰਦੀਆਂ ਦਾ ਘੋਲ ਨਾ ਬਣਾਇਆ ਜਾਵੇ। ਪ੍ਰਧਾਨ ਮੰਤਰੀ ਜੀ ਅੱਜ ਕਹਿ ਰਹੇ ਨੇ ਵੀ 140 ਕਰੋੜ ਲੋਕਾਂ ਦਾ ਆਸ਼ੀਰਵਾਦ ਮੈਨੂੰ ਮਿਲੂਗਾ। ਕਾਹਦੇ ਲਈ? ਵੀ ਤੁਸੀਂ ਆਪਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਰਾਜਧਾਨੀ 'ਚ ਨਹੀਂ ਜਾਣ ਦਿੰਦੇ, ਜਿਹੜਾ ਸਾਨੂੰ ਸੰਵਿਧਾਨ ਹੱਕ ਦਿੰਦਾ। ਤੁਹਾਨੂੰ ਇਸ ਕਰਕੇ ਦੇਸ਼ ਦੇ 140 ਕਰੋੜ ਲੋਕਾਂ ਦਾ ਆਸ਼ੀਰਵਾਦ ਮਿਲੂਗਾ ਵੀ ਤੁਸੀਂ ਕਿਸਾਨਾਂ ਦੇ ਕਾਤਲ ਅਜੇ ਮਿਸ਼ਰੇ ਟੈਨੀ ਨੂੰ ਟਿਕਟ ਦੇ ਦਿੱਤੀ ਦੋਹਰੇ, ਤੁਹਾਨੂੰ ਮਿਲੂਗਾ। ਜਾਂ ਤੁਸੀਂ ਸਾਡਾ ਸ਼ੁਭਕਰਨ ਸਿੰਘ ਬੱਲੋ ਗੋਲੀ ਮਾਰ ਕੇ ਸ਼ਹੀਦ ਕਰਤਾ, ਤਾਂ ਤੁਹਾਨੂੰ ਆਸ਼ੀਰਵਾਦ ਮਿਲੂਗਾ। ਜਾਂ 500 ਤੋਂ ਵੱਧ ਤੁਸੀਂ ਸਾਡੇ ਕਿਸਾਨ ਸ਼ਹੀਦ ਕਰ ਦਿੱਤੇ। ਇਹ ਲੜਾਈ ਹਾਲੇ ਖੜ੍ਹੀ ਆ, ਇਹ ਲੜਾਈ ਲੜੀ ਜਾਣੀ ਆ। ਵੀ ਪੰਜਾਬ ਹਰਿਆਣੇ ਨੂੰ ਛੱਡ ਕੇ ਜਿਹੜੇ ਉਹ ਦੂਰ ਦੁਰਾਡੇ ਦੇ ਸੂਬੇ ਆ, ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਵੀ ਉਹ ਟਰੈਕਟਰ ਟਰਾਲੀਆਂ ਤੇ ਆਉਣ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ, ਚਾਹੇ ਉਹ ਰੇਲਾਂ ਤੇ ਆਉਣ, ਚਾਹੇ ਉਹ ਪੈਦਲ ਆਉਣ, ਜਿੱਦਾਂ ਮਰਜ਼ੀ, ਉਹ ਦਿੱਲੀ ਵੱਲ ਨੂੰ ਕੂਚ ਕਰਨਗੇ। ਦੇਖਦੇ ਆ ਮੋਦੀ ਸਰਕਾਰ ਜੰਤਰ ਮੰਤਰ ਤੇ ਫਿਰ ਉਹਨਾਂ ਦਾ ਧਰਨਾ ਲਵਾ ਦਿੰਦੀ, ਇੱਕ ਇੱਧਰ ਚੱਲੀ ਜਾਓ, ਇੱਕ ਉੱਧਰ ਚੱਲੀ ਜਾਓ, ਨਾਲੇ ਸਾਫ਼ ਹੋ ਜੂ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੱਜ ਦੇਸ਼ ਭਰ ਤੋਂ ਪਹੁੰਚੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸ਼ਹੀਦ ਸ਼ੁਭਕਰਨ ਸਿੰਘ ਜੀ ਬੱਲੋ, ਜਿਨ੍ਹਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਅੱਜ ਇੱਥੇ ਅਸੀਂ ਪਹੁੰਚੇ ਹੋਏ ਆ, ਅਸੀਂ ਜਦੋਂ ਅੰਦੋਲਨ ਸ਼ੁਰੂ ਕਰ ਰਹੇ ਸੀ, ਉਦੋਂ ਆਪਣੇ ਇੱਕ ਜਾਇਜ਼ੇ ਬਣਾ ਰਹੇ ਸੀ ਵੀ ਜਦੋਂ ਅਸੀਂ ਸਾਮਰਾਜ ਵੱਲੋਂ ਸਥਾਪਿਤ ਸੰਸਥਾਵਾਂ ਦੇ ਖਿਲਾਫ ਇਹ ਅੰਦੋਲਨ ਦੀ ਟੇਕ, ਇਹ ਅੰਦੋਲਨ ਦੀ ਧਾਰ ਉਧਰ ਨੂੰ ਕਰਾਂਗੇ, ਜਿਵੇਂ ਅਸੀਂ ਮੰਗ ਪਾਈ ਸੀ ਵੀ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ, ਔਰ ਜਿਹੜਾ ਵਰਲਡ ਬੈਂਕ ਆ, ਉਹਦੀਆਂ ਨੀਤੀਆਂ ਜਿਵੇਂ ਸਾਡੇ ਦੇਸ਼ ਦੇ ਹਾਕਮ ਅੰਨ੍ਹੀ ਧੁੱਸ ਨਾਲ ਲਾਗੂ ਕਰ ਰਹੇ ਆ, ਜਿਹੜੀ ਮੁਦਰਾ ਕੋਸ਼ ਫੰਡ, ਕੌਮਾਂਤਰੀ ਸੰਸਥਾਵਾਂ ਜਿਹੜੇ ਉਹਦੇ ਫੈਸਲੇ ਲਾਗੂ ਹੋ ਰਹੇ ਆ, ਜਦੋਂ ਅਸੀਂ ਇੱਧਰ ਨੂੰ ਧਾਰ ਕਰਾਂਗੇ ਤਾਂ ਫਿਰ ਦਿੱਲੀ 'ਚ ਬੈਠੇ ਹਾਕਮ ਸਾਡੇ ਬਾਰੇ ਕੀ ਕਿਸਮ ਦੇ ਫੈਸਲੇ ਕਰਨਗੇ। ਇਹ ਦੁਨੀਆ ਦੇ ਸਾਹਮਣੇ ਘੋਲ ਭਾਵੇਂ 13 ਫਰਵਰੀ ਨੂੰ 11 ਤੋਂ ਲੈ ਕੇ 13 ਦੇ ਵਿੱਚ ਸਾਹਮਣੇ ਆਇਆ ਵਾ, ਪਰ ਇਹਦੇ ਘੋਲ ਦੇ ਪਿੱਛੇ ਦੋਵਾਂ ਫੋਰਮਾਂ ਦੀ, ਇਹਦੇ ਪਿੱਛੇ 2 ਮਹੀਨਿਆਂ ਦੀ ਅਣਥੱਕ ਮਿਹਨਤ ਆ। ਅਸੀਂ ਕੇਐਮਐਮ ਵੱਲੋਂ ਨੌ ਸੂਬਿਆਂ 'ਚ ਗਏ ਆ, ਨੌਵਾਂ ਸੂਬਿਆਂ ਦੇ ਵਿੱਚ ਜਥੇਬੰਦੀਆਂ ਨਾਲ ਗੱਲ ਕੀਤੀ ਆ। ਐਸਕੇਐਮ ਗੈਰ ਰਾਜਨੀਤਿਕ ਨੇ 13 ਸੂਬਿਆਂ ਵਿੱਚ ਆਪਣੀ ਮੁਹਿੰਮ ਕੀਤੀ ਆ ਔਰ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਆ। ਔਰ ਉਦੋਂ ਬਾਅਦ ਇਹ ਘੋਲ ਤੁਹਾਡੇ ਸਾਹਮਣੇ ਆਇਆ ਵਾ। ਔਰ ਸਰਕਾਰ ਨੇ ਵੀ ਆਪਣੀ ਕਲੀਅਰ ਕੱਟ ਪਾਲਿਸੀ ਰੱਖੀ ਆ ਵੀ ਜੇ ਇਹ ਕਿਸਾਨਾਂ ਦਾ ਅੰਦੋਲਨ ਦਿੱਲੀ ਜਾ ਵੜਿਆ ਤਾਂ ਇਹ ਅੰਦੋਲਨ ਦੇਸ਼ ਵਿੱਚ, ਦੇਸ਼ ਦੀ ਪਿਛਲੀ 76 ਸਾਲਾਂ ਦੀ ਹਿਸਟਰੀ 'ਚ ਸਭ ਤੋਂ ਵੱਡਾ ਅੰਦੋਲਨ ਬਣ ਜਾਣਾ ਵਾ। ਇਹ ਉਹਨਾਂ ਨੇ ਫਿਰ ਪਹਿਲੀ ਵਾਰ ਅਸੀਂ ਜੋ ਦੇਖਿਆ ਵੀ ਇਸਰਾਇਲ ਤੋਂ ਇਹ ਡਰੋਨ ਮੰਗਾਏ ਗਏ ਆ। ਅਜੇ ਤੱਕ ਭਾਰਤ ਦੇ ਵਿੱਚ ਕਦੀ ਕਿਸਾਨ ਅੰਦੋਲਨ ਦੇ ਉੱਤੇ ਇਹ ਡਰੋਨ ਇਸਤੇਮਾਲ ਨਹੀਂ ਹੋਏ। ਇਹ ਪਹਿਲੀ ਦੇਸ਼ ਦੀ ਇਤਿਹਾਸਕ ਘਟਨਾ ਵਾ ਵੀ ਇਸਰਾਇਲ ਦੇ ਮੰਗਾਏ ਡਰੋਨ ਇਸ ਘੋਲ ਵਿੱਚ ਵਰਤੇ ਗਏ ਆ। ਔਰ ਉਹਨਾਂ ਨੇ ਜਿਵੇਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਨੂੰ ਕੌਮਾਂਤਰੀ ਸਰਹੱਦ ਵਜੋਂ ਵਰਤਿਆ, ਐਂ ਲੱਗਦਾ ਜਿਵੇਂ ਚੀਨ ਦਾ ਬਾਰਡਰ ਹੁੰਦਾ, ਐਂ ਲੱਗਦਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ, ਪਰ ਉਹਨਾਂ ਬਾਰਡਰਾਂ 'ਚ ਵੀ ਤਾਰਾਂ ਹੁੰਦੀਆਂ ਨੇ, ਕੰਧਾਂ ਨਹੀਂ ਹੁੰਦੀਆਂ।
ਉਹਨਾਂ ਬਾਰਡਰਾਂ ਦੇ ਵਿੱਚ ਵੀ ਕੋਈ ਕੌਮਾਂਤਰੀ ਕਾਨੂੰਨ ਹੁੰਦੇ ਆ। ਸਾਡੇ ਪੰਜਾਬ ਤੇ ਹਰਿਆਣੇ ਬਾਰਡਰ ਤੇ ਕੋਈ ਕਾਨੂੰਨ ਨਹੀਂ ਹੈਗਾ। ਪਹਿਲੀ ਵਾਰ ਕੇਂਦਰ ਨੇ 70,000 ਤੋਂ ਵੱਧ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਕੀਤਾ ਔਰ ਹਰ ਤਰ੍ਹਾਂ ਦੇ ਬਰੂਦ ਦੀ ਵਰਤੋਂ ਕੀਤੀ ਆ। ਉਹਨਾਂ ਵੀ ਨੀਤੀ ਸਪਸ਼ਟ ਕਰ ਦਿੱਤੀ ਵੀ ਜੋ ਮਰਜ਼ੀ ਕਰ ਲਓ, ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ। ਉਹਨਾਂ ਨੂੰ ਪਤਾ ਸੀ ਵੀ ਇਹ ਫੈਸਲੇ ਕਿਹੜੇ ਕਰਕੇ ਆ ਰਹੇ। ਔਰ ਇਹਦੇ ਬਾਵਜੂਦ ਇਹ ਅੰਦੋਲਨ ਕੌਮਾਂਤਰੀ ਪੱਧਰ ਦਾ, ਦੇਸ਼ ਪੱਧਰ ਦਾ ਬਣ ਗਿਆ। ਇਹ ਸਾਡੀ ਸਾਰਿਆਂ ਦੀ ਮਿਹਨਤ ਆ। ਜਿਵੇਂ ਹੁਣ ਸਰਕਾਰ ਇੱਕ ਪਰਸੈਪਸ਼ਨ ਬਣਾ ਰਹੀ ਆ, ਮੀਡੀਆ ਦੇ ਵਿੱਚ ਸਰਕਾਰ ਦੇ ਟਾਊਟ ਲੱਗੇ ਹੋਏ ਆ, ਸਰਕਾਰ ਦੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਦੇ IT cell ਲੱਗੇ ਹੋਏ ਆ, ਫੈਸਲਾ ਨਹੀਂ ਕਰ ਪਾ ਰਹੇ। ਕਹਿੰਦੇ ਇਹ ਕਾਂਗਰਸੀਆਂ ਦਾ ਅੰਦੋਲਨ ਆ। ਅੱਗੇ ਕਹਿੰਦੇ ਇਹ ਆਮ ਆਦਮੀ ਨੇ ਬਾਰਡਰਾਂ ਤੇ ਬਹਾਲਿਆ ਇਹਨਾਂ ਨੂੰ। ਅੱਗੇ ਕਹਿੰਦੇ ਇਹ ਭਾਜਪਾ ਦਾ ਅੰਦੋਲਨ ਆ। ਅੱਗੇ ਕਹਿੰਦੇ ਇਹ ਖਾਲਿਸਤਾਨੀ ਆ। ਉਦੋਂ ਅੱਗੇ ਕਹਿ ਰਹੇ ਆ ਇਹ ਕੱਲਾ ਪੰਜਾਬ ਦਾ ਅੰਦੋਲਨ ਆ। ਅਸੀਂ ਕਹਿੰਦੇ ਇੱਕ ਗੱਲ ਤਾਂ ਤੈਅ ਕਰ ਲਓ ਵੀ ਹੈ ਕੀ ਆ। ਪਹਿਲੋਂ ਵੀ ਬੜਾ ਕੁਝ ਕਿਹਾ, ਹਜੇ ਇੱਕ ਗੱਲ ਤੇ ਖੜਦੇ ਨਹੀਂ ਹੈ ਵੀ ਕਹਿਣਾ ਕੀ ਆ, ਵੀ ਕੀ ਗੱਲ ਹੈਗੀ ਆ। ਭਰਾਵੋ, ਸਰਕਾਰ ਨਾਲ ਰਲਿਆਂ ਤੇ 70,000 ਅਰਧ ਸੈਨਿਕ ਫੋਰਸ ਨਹੀਂ ਲਾਉਣੀ ਪੈਂਦੀ ਹੁੰਦੀ। ਸਰਕਾਰ ਨਾਲ ਰਲਿਆਂ ਤੇ ਮੰਗ ਕੇ ਦਿੱਲੀ ਵਿੱਚ ਜਗ੍ਹਾ ਮਿਲ ਜਾਣੀ ਸੀ, ਲੈ ਵੀ ਲੈਣੀ ਸੀ, ਮੁੜ ਵੀ ਆਉਣਾ ਸੀ। ਸੋ ਦੂਜੀ ਪਰਸੈਪਸ਼ਨ ਇਹ, ਦੋ ਵਿਅਕਤੀਆਂ ਦੇ ਨਾਂ ਲਏ ਜਾ ਰਹੇ ਆ, ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ। ਦੋ ਜਥੇਬੰਦੀਆਂ ਦੇ ਨਾਂ ਲਏ ਜਾ ਰਹੇ ਆ। ਨਹੀਂ ਭਰਾਓ, ਅਸੀਂ ਬਹੁਤ ਛੋਟੇ ਬੰਦੇ ਆ, ਸੰਸਥਾਵਾਂ ਵੱਡੀਆਂ ਹੁੰਦੀਆਂ। ਸਾਡੀ ਜਥੇਬੰਦੀ ਵੱਡੀ ਹੋ ਸਕਦੀ ਹੈ, ਕਿਸਾਨ ਮਜ਼ਦੂਰ ਮੋਰਚਾ ਵੱਡਾ ਹੋ ਸਕਦਾ, ਐਸਕੇਐਮ ਗੈਰ ਰਾਜਨੀਤਿਕ ਫੋਰਮ ਵੱਡਾ ਹੋ ਸਕਦਾ। ਉਹ ਕੱਟਣ ਦਾ ਯਤਨ ਕਰ ਰਹੇ ਵੀ ਦੋ ਫੋਰਮਾਂ ਦੀ ਸੰਘਰਸ਼ ਸ਼ਾਇਦ ਨਹੀਂ ਹੈ। ਤੋ ਇਹ ਦੋਵਾਂ ਫੋਰਮਾਂ ਦੇ ਵਿੱਚ, ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ 100 ਤੋਂ ਵੱਧ ਜਥੇਬੰਦੀਆਂ ਨੇ, ਐਸਕੇਐਮ ਗੈਰ ਰਾਜਨੀਤਿਕ ਵਿੱਚ ਵੀ 100 ਤੋਂ ਵੱਧ ਜਥੇਬੰਦੀਆਂ ਨੇ। ਇਹ 200 ਤੋਂ ਪਲੱਸ ਦੇਸ਼ ਦੀਆਂ ਜਥੇਬੰਦੀਆਂ ਦਾ ਘੋਲ ਆ। ਇਹਨੂੰ ਦੋ ਵਿਅਕਤੀਆਂ ਤੇ ਦੋ ਜਥੇਬੰਦੀਆਂ ਦਾ ਘੋਲ ਨਾ ਬਣਾਇਆ ਜਾਵੇ। ਇੱਕ ਤਾਂ ਆਹ ਸੀ। ਦੂਸਰਾ, ਪ੍ਰਧਾਨ ਮੰਤਰੀ ਜੀ ਅੱਜ ਕਹਿ ਰਹੇ ਨੇ ਵੀ 140 ਕਰੋੜ ਲੋਕਾਂ ਦਾ ਆਸ਼ੀਰਵਾਦ ਮੈਨੂੰ ਮਿਲੂਗਾ। ਕਾਹਦੇ ਲਈ? ਵੀ ਤੁਸੀਂ ਆਪਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਰਾਜਧਾਨੀ 'ਚ ਨਹੀਂ ਜਾਣ ਦਿੰਦੇ, ਜਿਹੜਾ ਸਾਨੂੰ ਸੰਵਿਧਾਨ ਹੱਕ ਦਿੰਦਾ। ਤੁਹਾਨੂੰ ਇਸ ਕਰਕੇ ਦੇਸ਼ ਦੇ 140 ਕਰੋੜ ਲੋਕਾਂ ਦਾ ਆਸ਼ੀਰਵਾਦ ਮਿਲੂਗਾ ਵੀ ਤੁਸੀਂ ਕਿਸਾਨਾਂ ਦੇ ਕਾਤਲ ਅਜੇ ਮਿਸ਼ਰੇ ਟੈਨੀ ਨੂੰ ਟਿਕਟ ਦੇ ਦਿੱਤੀ ਦੋਹਰੇ, ਤੁਹਾਨੂੰ ਮਿਲੂਗਾ। ਜਾਂ ਤੁਸੀਂ ਸਾਡਾ ਸ਼ੁਭਕਰਨ ਸਿੰਘ ਬੱਲੋ ਗੋਲੀ ਮਾਰ ਕੇ ਸ਼ਹੀਦ ਕਰਤਾ, ਤਾਂ ਤੁਹਾਨੂੰ ਆਸ਼ੀਰਵਾਦ ਮਿਲੂਗਾ। ਜਾਂ 500 ਤੋਂ ਵੱਧ ਤੁਸੀਂ ਸਾਡੇ ਕਿਸਾਨ ਸ਼ਹੀਦ ਕਰ ਦਿੱਤੇ। ਔਰ ਤੁਸੀਂ ਪਿਛਲੇ ਅੰਦੋਲਨ 'ਚ ਜਿਹੜੀ ਚਿੱਠੀ ਲਿਖੀ ਸੀ 9 ਦਸੰਬਰ ਨੂੰ, ਔਰ ਜਿਹੜੀ ਤੁਹਾਡੀ ਸਰਕਾਰ ਔਰ ਤੁਹਾਡੇ ਚੈਨਲਾਂ ਤੇ ਬੈਠੇ ਟਾਊਟ, ਤੁਹਾਡੀਆਂ ਏਜੰਸੀਆਂ ਇਹ ਕਹਿ ਰਹੀਆਂ ਵੀ ਇਸ ਅੰਦੋਲਨ ਲਈ ਸਮਾਂ ਘੱਟ ਸੀ, ਕਿ ਜਿੱਦਣ ਚਿੱਠੀ ਲਿਖੀ ਸੀ ਕੀ ਉਹਨੂੰ 2 ਸਾਲ ਨਹੀਂ ਲੰਘ ਗਏ? ਤੁਹਾਨੂੰ ਸਮਾਂ ਨਹੀਂ ਮਿਲਿਆ ਹੈ? ਫਿਰ ਤੁਸੀਂ ਆਪ ਕਿਹਾ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਹੋ ਗਈ ਭਲਾ ਕਿਸਾਨਾਂ ਦੀ ਆਮਦਨ ਦੁੱਗਣੀ? ਤੁਹਾਡੀ ਪਾਰਲੀਮੈਂਟ 'ਚ ਇਹ ਅੰਕੜੇ ਆ ਗਏ ਵੀ ਹਰ ਰੋਜ਼ 118 ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਆ। ਇਹ ਸੱਚ ਨਹੀਂ ਹੈ ਦੁਨੀਆ ਦੇ ਸਾਹਮਣੇ? ਫਿਰ ਇਹ ਗੱਲਾਂ ਕਰਨੀਆਂ ਵੀ ਸਮਾਂ ਨਹੀਂ ਮਿਲਿਆ, ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਹੱਲ ਹੀ ਨਹੀਂ ਕਰਨਾ ਚਾਹੁੰਦੇ। ਭਾਜਪਾ ਆਰਐਸਐਸ ਦੀ ਪਾਲਿਸੀ ਕੀ ਆ? ਧਰਮਾਂ ਦੇ ਨਾਂ ਤੇ ਵਖਰੇਵੇਂ ਪਾਉਣੇ, ਹਿੰਦੂ ਮੁਸਲਮ ਦਾ ਟਕਰਾਅ ਪੈਦਾ ਕਰਨਾ, ਸਿੱਖਾਂ ਹਿੰਦੂਆਂ ਦਾ ਘੋਲ ਬਣਾ ਕੇ ਪੇਸ਼ ਕਰਨਾ, ਫਿਰਕੂ ਪਾੜਾ ਪਾ ਕੇ ਇਲੈਕਸ਼ਨ ਜਿੱਤਣਾ ਚਾਹੁੰਦੇ ਹੋ ਤੁਸੀਂ। ਤੁਹਾਡੇ ਏਜੰਡੇ ਤੇ ਕਿਸਾਨ ਮਜ਼ਦੂਰ ਹੈ ਹੀ ਨਹੀਂ, ਇਹ ਸਾਰੀ ਦੁਨੀਆ ਜਾਣਦੀ ਹੈਗੀ ਆ। ਔਰ ਮੋਦੀ ਜੀ, ਜਿਵੇਂ ਵਿਸ਼ਵ ਵਪਾਰ ਸੰਸਥਾ ਦਾ ਤੁਹਾਡੇ ਤੇ ਦਬਾਅ ਆ, ਉਹਦੀ ਨੀਤੀ ਸਪਸ਼ਟ ਕਰਦੀ ਆ ਵੀ ਕਿਸਾਨਾਂ ਨੂੰ ਕਿਸੇ ਕਿਸਮ ਦੀ ਸਬਸਿਡੀ ਨਹੀਂ ਦੇਣੀ, ਸਰਕਾਰੀ ਮੰਡੀ ਕਿਸੇ ਵੀ ਕੀਮਤ ਤੇ ਨਹੀਂ ਰਹਿਣ ਦੇਣੀ। ਤੁਸੀਂ ਚਾਹ ਕੇ ਵੀ ਐਮਐਸਪੀ ਗਰੰਟੀ ਕਾਨੂੰਨ ਨਹੀਂ ਦੇ ਸਕਦੇ। ਇਸ ਸਥਿਤੀ ਨੂੰ ਸਪਸ਼ਟ ਕਰੋ। ਤਾਂ ਇਧਰਲੇ ਬੰਨੇ ਲੋਕਾਂ ਦੀ ਲਹਿਰ ਆ। ਇਹ ਹੁਣ ਜਾਂ ਤਾਂ ਬਈ ਸਾਮਰਾਜ ਦੀ ਸੰਸਥਾ ਦੇ ਦਬਾਅ ਹੇਠ ਤੁਸੀਂ ਸਾਡੀਆਂ ਮੰਗਾਂ ਨੂੰ ਰੋਕ ਲੋਗੇ, ਜਾਂ ਫਿਰ ਇਹ ਲੋਕਾਂ ਦੇ ਆਏ ਹੜ੍ਹ ਦੇ ਅੱਗੇ ਵਿੱਚੇ ਤੁਸੀਂ ਵੀ ਜਾਓਗੇ ਤੇ ਵਿੱਚੇ ਸਾਮਰਾਜੀ ਸੰਸਥਾਵਾਂ ਵੀ ਰੁੜ੍ਹਨਗੀਆਂ। ਇਹ ਫੈਸਲਾ ਸਮੇਂ ਦੀ ਗਰਭ ਦੇ ਵਿੱਚ ਪਿਆ ਹੋਇਆ ਵਾ। ਇਹ ਲੜਾਈ ਹਾਲੇ ਖੜ੍ਹੀ ਆ, ਇਹ ਲੜਾਈ ਲੜੀ ਜਾਣੀ ਆ। ਜਿਹੜੀ ਇਹ ਚੈਨਲਾਂ ਤੇ ਪਰਸੈਪਸ਼ਨ ਆ ਰਹੀ ਆ ਵੀ ਥੋੜ੍ਹੇ ਦਿਨਾਂ ਨੂੰ ਤਾਂ ਕੋਡ ਆਫ ਕੰਡਕਟ ਲੱਗ ਜਾਣਾ, ਕੀ ਜਦੋਂ ਨਵੀਂ ਸਰਕਾਰ ਆਜੂ, ਕਿਸਾਨਾਂ ਮਜ਼ਦੂਰਾਂ ਦੀ ਲੜਾਈ ਖਤਮ ਹੋ ਜੂ? ਨਵੀਂ ਸਰਕਾਰ ਲੋਕਾਂ ਦੀ ਚੁਣੀ ਹੋਊ? ਸੋ ਇਸ ਕਰਕੇ ਅਸੀਂ ਕੋਈ ਐਮਪੀ ਦੀਆਂ ਟਿਕਟਾਂ ਤਾਂ ਨਹੀਂ ਵੰਡਣੀਆਂ, ਅਸੀਂ ਪੋਲਿੰਗ ਬੂਥਾਂ ਤੇ ਕੋਈ ਪੋਲਿੰਗ ਏਜੰਟੀ ਤੇ ਨਹੀਂ ਕਰਨੀ ਜਾ ਕੇ ਵੀ ਸਾਨੂੰ ਬਹੁਤ ਘਬਰਾਹਟ ਆ। ਅੱਜ ਲੜ ਲਈਏ, ਕੱਲ੍ਹ ਲੜ ਲਈਏ, ਕਿਸਾਨਾਂ ਮਜ਼ਦੂਰਾਂ ਨੂੰ ਹਾਕਮ ਦੇ ਖਿਲਾਫ ਨੰਗੇ ਪਿੰਡੇ ਲੜਨਾ ਪੈਣਾ। ਔਰ ਉਹ ਸੰਘਰਸ਼ 13 ਫਰਵਰੀ ਨੂੰ ਸ਼ੁਰੂ ਹੋ ਗਿਆ ਔਰ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਸ ਸੰਘਰਸ਼ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਔਰ ਇਹ ਕਿਸਾਨਾਂ ਮਜ਼ਦੂਰਾਂ ਤੇ ਦੇਸ਼ ਦੇ ਲੋਕਾਂ ਤੇ ਜਿਹੜਾ ਕਰਜ਼ਾ ਵਾ, ਜਿਹੜੀਆਂ ਦਿੱਲੀ ਅੰਦੋਲਨ ਡੋਲ ਦੇ ਵਿੱਚ ਸ਼ਹਾਦਤ ਹੋਈ ਆ ਸਾਡੇ ਇਸ ਹੋਣਹਾਰ ਵੀਰ ਦੀ, ਇਹ ਤਾਂ ਹੀ ਲੱਥਣਾ ਵਾ ਜੇ ਅਸੀਂ ਇਹ ਮੰਗਾਂ ਪੂਰੀਆਂ ਕਰਵਾਈਏ। ਔਰ ਸਾਡੀ ਇਹੀ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਅਗਲੀ ਗੱਲ, ਕਈ ਕਹਿ ਰਹੇ ਆ ਬੜਾ ਮਾੜਾ ਦਿਹਾੜਾ। ਇਹ ਪਰਸੈਪਸ਼ਨ ਵੀ ਹੈਗੀ ਮੀਡੀਆ 'ਚ ਕਿ ਜਿੱਦਣ ਭਗਤ ਸਿੰਘ ਸ਼ਹੀਦ ਹੋਇਆ ਸੀ, ਉਹਦਾ ਸ਼ਹੀਦੀ ਦਿਹਾੜਾ ਮਾੜਾ ਦਿਨ ਸੀ? ਕੀ ਕਰਤਾਰ ਸਿੰਘ ਸਰਾਭਾ ਜਿੱਦਣ ਸ਼ਹੀਦ ਹੋਇਆ ਸੀ, ਉਹ ਮਾੜਾ ਦਿਨ ਸੀ? ਪੂਰੇ ਸਰਕਾਰ ਦੇ ਯਤਨ ਹੋ ਰਹੇ ਆ ਵੀ ਸ਼ਹੀਦ ਸ਼ੁਭਕਰਨ ਸਿੰਘ ਦੀ ਸ਼ਹੀਦੀ ਨੂੰ ਰੋਲਿਆ ਕਿਵੇਂ ਜਾਵੇ। ਇਸ ਸ਼ਹੀਦੀ ਨੇ ਦੇਸ਼ ਦੇ 140 ਕਰੋੜ ਲੋਕਾਂ ਨੂੰ ਹਲੂਣ ਕੇ ਰੱਖ ਦਿੱਤਾ, ਘੋਲ ਵਿੱਚ ਲੈ ਕੇ ਆਂਦਾ। ਇਹ ਯਤਨ ਹੋ ਰਹੇ ਆ। ਅਗਲੀ ਗੱਲ ਭਰਾਵੋ, ਜਿਹੜੀ ਗੱਲ ਸਰਕਾਰ ਨੇ ਕਹੀ ਵੀ ਟਰੈਕਟਰ ਟਰਾਲੀਆਂ ਛੱਡ ਦਿਓ, ਪੈਦਲ ਚੱਲ ਜਾਓ ਦਿੱਲੀ, ਕਹਿੰਦੇ ਰੇਲ ਗੱਡੀ ਤੇ ਆ ਜਾਓ, ਕਹਿੰਦੇ ਬੱਸਾਂ ਤੇ ਆ ਜਾਓ। ਇਹ ਸੋਚਣ ਵਾਲੀ ਗੱਲ ਆ, ਰੌਲਾ ਸਹੇ ਦਾ ਨਹੀਂ, ਰੌਲਾ ਪਏ ਦਾ। ਵੀ ਜੇ ਅੱਜ ਟਰੈਕਟਰ ਟਰਾਲੀਆਂ ਛੱਡਤੀਆਂ, ਫਿਰ ਕਦੀ ਵੀ ਕਿਸਾਨ ਲਹਿਰ ਟਰੈਕਟਰ ਟਰਾਲੀਆਂ ਦਿੱਲੀ ਲਿਜਾਣ ਵਾਲੀ ਗੱਲ ਖਤਮ ਕਰ ਦੇ, ਇਹੋ ਚਾਹੁੰਦੇ। ਕਦੀ ਬਠਿੰਡੇ ਜ਼ਿਲ੍ਹੇ 'ਚ ਕਹਿੰਦੇ ਸੀ ਬਠਿੰਡੇ 'ਚ ਨਹੀਂ ਧਰਨਾ ਲੱਗਣ ਦੇਣਾ, ਨਹੀਂ ਸੀ ਮੰਨੇ ਵੀ ਲੱਗੂ ਤਾਂ ਉੱਥੇ ਲੱਗੂ, ਜਿੱਦਾਂ ਮਰਜ਼ੀ ਲੱਗੂ। ਗੱਲ ਸਵਾਲ ਇੱਥੇ ਖੜਾ। ਅਗਲੀ ਗੱਲ ਇਹ ਵੀ ਸਾਫ਼ ਹੋ ਗਈ, ਸਾਡੇ ਬਿਹਾਰ ਵਾਲੇ ਬੰਦੇ ਗੱਡੀਆਂ 'ਚ ਆਏ, ਦਿੱਲੀ ਗ੍ਰਿਫਤਾਰ ਹੋਏ। ਸਾਡੇ ਕਰਨਾਟਕਾ ਵਾਲੇ ਬੰਦਿਆਂ ਨੂੰ ਰੇਲਾਂ 'ਚੋਂ ਕੱਢ ਕੇ ਬੀਬੀਆਂ ਦੇ ਸਿਰ ਪਾੜੇ ਇਹਨਾਂ ਨੇ। ਇਹ ਕਿਵੇਂ ਦੱਸਦੇ? ਉਹ ਕਿਹੜੇ ਟਰੈਕਟਰ ਟਰਾਲੀ ਤੇ ਆ ਰਹੇ ਸੀ? ਝੂਠ ਬੋਲਦੇ। ਔਰ ਹਜੇ ਵੀ ਕਈ ਸਾਡੇ ਸੂਬੇ ਆ, ਦੂਰ ਆ, ਉਹ ਟਰੈਕਟਰ ਟਰਾਲੀਆਂ ਤੇ ਆ ਹੀ ਨਹੀਂ ਸਕਦੇ।
ਕਈ ਆਦੀਵਾਸੀ, ਕਈ ਕਈ ਹੋਰ ਸੰਗਠਨ ਗਰੀਬ ਨੇ, ਉਹ ਤੁਰ ਕੇ ਹੀ ਆ ਸਕਦੇ ਆ। ਤੋ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਵੀ ਪੰਜਾਬ ਹਰਿਆਣੇ ਨੂੰ ਛੱਡ ਕੇ ਜਿਹੜੇ ਉਹ ਦੂਰ ਦੁਰਾਡੇ ਦੇ ਸੂਬੇ ਆ, ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਵੀ ਉਹ ਟਰੈਕਟਰ ਟਰਾਲੀਆਂ ਤੇ ਆਉਣ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ, ਚਾਹੇ ਉਹ ਰੇਲਾਂ ਤੇ ਆਉਣ, ਚਾਹੇ ਉਹ ਪੈਦਲ ਆਉਣ, ਜਿੱਦਾਂ ਮਰਜ਼ੀ, ਉਹ ਦਿੱਲੀ ਵੱਲ ਨੂੰ ਕੂਚ ਕਰਨਗੇ। ਦੇਖਦੇ ਆਂ ਮੋਦੀ ਸਰਕਾਰ ਜੰਤਰ ਮੰਤਰ ਤੇ ਫਿਰ ਉਹਨਾਂ ਦਾ ਧਰਨਾ ਲਵਾ ਦਿੰਦੀ ਹੈ, ਇੱਕ ਇੱਧਰ ਚੱਲੀ ਜਾਓ, ਇੱਕ ਉੱਧਰ ਚੱਲੀ ਜਾਓ। ਨਾਲੇ ਸਾਫ਼ ਹੋ ਜੂ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣ। ਤੋ ਬਾਹਰਲੇ ਸਾਡੇ ਦੋਵਾਂ ਫੋਰਮਾਂ ਦੇ ਹੋਰ ਸਟੇਟ ਜਿਹੜੇ ਟਰੈਕਟਰ ਟਰਾਲੀਆਂ ਲਿਆਉਣ ਦੀ ਹਾਲਤ 'ਚ ਨਹੀਂ ਹੈਗੇ, ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ ਦਿੱਲੀ ਵੱਲ ਨੂੰ ਵਧਣਗੇ। ਇਹ ਦੇਸ਼ ਵਿਆਪੀ ਸਾਡਾ ਪ੍ਰੋਗਰਾਮ ਆਪਣੇ ਦੋਵਾਂ ਥਾਵਾਂ ਤੇ, ਖਨੌਰੀ, ਸ਼ੰਭੂ, ਹੋਰਨਾਂ ਬਾਰਡਰਾਂ ਤੇ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਅਗਲੀ ਗੱਲ, ਅਸੀਂ ਇਹਦਾ ਘੇਰਾ ਪੂਰੇ ਦੇਸ਼ ਵਿੱਚ ਫੈਲਾਉਣ ਲਈ ਦੋਵਾਂ ਫੋਰਮਾਂ ਵੱਲੋਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸੱਦਾ ਦਿੰਦੇ ਆਂ ਵੀ ਸਰਕਾਰ ਤੇ ਦਬਾਅ ਪਾਉਣ ਲਈ, ਇਹ ਮੰਗਾਂ ਨੂੰ ਮਨਾਉਣ ਲਈ ਪੂਰੇ ਦੇਸ਼ ਭਰ ਦੇ ਵਿੱਚ 10 ਮਾਰਚ ਨੂੰ, 10 ਮਾਰਚ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰੇ ਦੇਸ਼ ਦੇ ਅੰਦਰ ਰੇਲ ਪਹੀਏ ਜਾਮ ਕੀਤੇ ਜਾਣਗੇ। 12 ਤੋਂ 4 ਵਜੇ ਤੱਕ ਦੇਸ਼ ਭਰ ਦੇ ਵਿੱਚ, ਔਰ ਸਰਕਾਰ ਨੂੰ ਦਿਖਾਵਾਂਗੇ ਵੀ ਦੇਸ਼ ਭਰ ਦਾ ਅੰਦੋਲਨ ਕਿਵੇਂ ਹੈ, ਵੀ ਪੰਜਾਬ ਤੋਂ ਬਾਹਰ ਵੀ ਕੀ ਹੁੰਦਾ। ਤੋ ਇਹ ਦੋ ਵੱਡੇ ਫੈਸਲੇ ਸਰਕਾਰ ਨੇ ਕੀਤੇ ਆ। ਅਪੀਲ ਸੀ ਮੇਰੇ ਵੱਲੋਂ ਵੀ ਜਿਹੜੀਆਂ ਮਤੇ ਵੀਰ ਨੇ ਪੜ੍ਹੇ, ਜਿਹੜੀਆਂ ਸਾਡੀਆਂ ਅੰਦੋਲਨ ਦੀਆਂ ਮੰਗਾਂ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਵਾ। ਇੱਕ ਵਿਰੋਧੀ ਧਿਰ ਦਾ ਵੱਡਾ ਲੀਡਰ ਬੋਲ ਰਿਹਾ, ਕਹਿੰਦਾ, "हमारी सरकार आई, ਐਮਐਸਪੀ देंगे।" ਉਹ ਭਾਈ, ਅਸੀਂ ਇਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਆ ਐਮਐਸਪੀ ਲੀਗਲ ਕਰਾਉ ਕਾਨੂੰਨ ਬਣਾਇਆ ਜਾਵੇ। ਸਾਡੀ ਮੰਗ ਵੱਲ ਗੌਰ ਕਰੋ। ਫਿਰ ਵਿਰੋਧੀ ਧਿਰ ਵਾਲੇ ਤੇ ਭਈ ਐਂ ਹੀ ਕਹਿੰਦੇ ਹੁੰਦੇ ਸੱਤਾ ਚ ਆ ਕੇ। ਤਾਂ ਜਿੰਨੀਆਂ ਵੀ ਦੇਸ਼ ਦੇ ਵਿੱਚ ਪਾਰਲੀਮੈਂਟ ਚੋਣਾਂ ਲੜ ਚੁੱਕੀਆਂ ਸਿਆਸੀ ਪਾਰਟੀਆਂ ਨੇ, ਮਤ ਆਸ ਰੱਖਿਓ ਇਹਨਾਂ ਕੋਲ ਵੀ ਇਹ ਤੁਹਾਡਾ ਕੁਝ ਸਵਾਰ ਦੇਣਗੀਆਂ। ਸੱਤਾ ਧਿਰ ਤੇ ਹੈਗੀ ਆ, ਕੋਈ ਵੀ ਪਾਰਟੀ ਸੱਤਾ ਚ ਲਾਇਓ, ਉਹਨਾਂ ਨੇ ਵਰਲਡ ਬੈਂਕ ਦੀਆਂ, ਮੁਦਰਾ ਕੋਸ਼ ਫੰਡ ਦੀਆਂ ਤੇ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਕਰਨੀਆਂ ਹੀ ਕਰਨੀਆਂ ਨੇ। ਜੇ ਮੰਗਾਂ ਪੂਰੀਆਂ ਕਰਾਉਣੀਆਂ ਵਾ, ਜੇ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਜੇ C250 ਦੇ ਹਿਸਾਬ ਨਾਲ ਫਸਲਾਂ ਦੇ ਭਾਅ ਲੈਣੇ ਆ, ਜੇ ਲਖੀਮਪੁਰ ਦੇ ਗੁੰਡਿਆਂ ਨੂੰ ਜੇਲ੍ਹਾਂ 'ਚ ਸਟਾਉਣਾ ਵਾ, ਜੇ ਬਿਜਲੀ ਬਿੱਲ 2023 ਖਤਮ ਕਰਾਉਣਾ ਵਾ, ਜੇ ਪੋਲੂਸ਼ਨ ਐਕਟ ਚੋਂ ਖੇਤੀ ਨੂੰ ਬਾਹਰ ਕਢਾਉਣਾ ਵਾ, ਜੇ ਆਦੀਵਾਸੀਆਂ ਦੀ ਪੰਜਵੀਂ ਸੂਚੀ ਲਾਗੂ ਕਰਾਉਣੀ ਆ, ਜੇ ਨਰੇਗਾ 200 ਦਿਨ ਚਾਹੀਦੀ ਆ, ਦਿਹਾੜੀ 700 ਰੁਪਈਆ, ਜੇ ਫਸਲਾਂ ਦਾ ਬੀਮਾ ਯੋਜਨਾ ਬਣਨੀ ਚਾਹੀਦੀ, ਸਰਕਾਰ ਆਪਣੇ ਪੱਧਰ ਤੇ ਕਰੇ। ਔਰ ਜੇ ਕਿਸਾਨ ਤੇ ਖੇਤ ਮਜ਼ਦੂਰ ਜਦੋਂ 60 ਸਾਲਾਂ ਦਾ ਹੋਵੇ, ਉਹਨੂੰ 10,000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਮਿਲੇ। ਜੇ ਇਹ ਮੰਗਾਂ ਮਨਾਉਣੀਆਂ, ਵੱਡੀ ਇਹਦੋਂ ਵੀ ਵੀ WTO ਤੋਂ ਭਾਰਤ ਬਾਹਰ ਆਵੇ। ਇਹ ਬਹੁਤ ਵੱਡੀਆਂ ਮੰਗਾਂ। ਜੇ ਇਹਨਾਂ ਨੂੰ ਪੂਰਾ ਕਰਾਉਣਾ ਵਾ, ਇਹ ਅੱਜ ਦਾ ਇਕੱਠ, ਇਹ ਦੋਵੇਂ ਫੋਰਮ ਅਪੀਲ ਕਰਦੇ ਆ, 13,000, 12,000 ਪੰਜਾਬ ਦਾ ਪਿੰਡ ਆ। ਜੇ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ, ਸਾਬਕਾ ਪੰਚਾਇਤਾਂ, ਪਿੰਡ ਦਾ ਕੁੱਲ ਭਾਈਚਾਰਾ, ਜੇ ਪਾਰਟੀ ਬਾਜੀ ਤੇ ਧੜੇਬੰਦੀ ਤੋਂ ਉੱਪਰ ਉੱਠ ਜੇ, ਅਰ ਇਹ ਮੰਗਾਂ ਮਨਾਉਣ ਲਈ ਮਤੇ ਪਾਸ ਕਰਕੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਇਹਨਾਂ ਬਾਰਡਰਾਂ ਤੇ ਆ ਜਾਵੇ, ਤੁਹਾਨੂੰ ਯਕੀਨ ਦਿਵਾਉਂਦੇ ਆ ਵੀ ਇਹ ਲਲਕੜੀਆਂ ਲੈਣਗੇ। ਸੋ ਇਸ ਅਪੀਲ ਨੂੰ ਪ੍ਰਵਾਨ ਕਰਿਓ। ਅੰਦੋਲਨ ਮੰਗਾਂ ਮੰਨੇ ਜਾਣ ਤੱਕ ਜਾਰੀ ਰਹੂਗਾ। ਸ਼ੁਭਕਰਨ ਸਿੰਘ ਸ਼ਹੀਦ ਚਲਾ ਗਿਆ, ਅਸੀਂ ਉਹਦੇ ਮਗਰ ਜਾਵਾਂਗੇ। ਅੱਜ ਇਸ ਇਕੱਠ ਵਾਅਦਾ ਕਰਦੇ ਹਾਂ, ਸ਼ੁਭਕਰਨ ਸਿਆਂ, ਸਤਿਗੁਰ ਕਿਰਪਾ ਕਰੇ, ਬਖਸ਼ਿਸ਼ ਕਰੇ, ਲੋਕਾਂ ਨਾਲ ਨਿਭ ਜਾਵੇ। ਕਦੀ MLA ਦੀ ਸੀਟ ਤੇ ਕਦੀ MP ਦੀ ਸੀਟ, ਕਦੀ ਕੋਈ ਲਾਲਚ ਸਾਡਾ ਰਾਹ ਨਹੀਂ ਰੋਕੂਗਾ। ਅਸੀਂ ਕਿਸਾਨ ਮਜ਼ਦੂਰ ਲਹਿਰ ਦੀ ਲੜਾਈ ਅੰਤਮ ਸਾਹਾਂ ਤੱਕ ਲੜਾਂਗੇ, ਜਦੋਂ ਤੱਕ ਸਤਿਗੁਰ ਨੇ ਇਹ ਬੁੱਤ ਵਿੱਚ ਜਾਨ 'ਚ ਜਾਨ ਬਖਸ਼ੀ। ਔਰ ਸਤਿਗੁਰ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਦੇ ਹਾਂ, ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ। ਕਿਸਾਨ ਮਜ਼ਦੂਰ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਓ। ਔਰ ਇਹ ਆਸ਼ੀਰਵਾਦ ਦਿਓ ਵੀ ਅਸੀਂ ਇਸ ਅੰਦੋਲਨ ਨੂੰ ਜਿੱਤ ਸਕੀਏ। ਇਹੀ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸ ਦੋ ਨਾਅਰੇ ਮਰਾਉਣੇ ਆ। ਸ਼ਹੀਦੋ ਤੁਹਾਡੀ ਸੋਚ ਤੇ, ਜ਼ੋਰ ਨਾਲ ਬਾਈ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ।